ਤੇ ਤਾੜੀਆਂ ਇੱਕ ਵਾਰ ਦੁਬਾਰਾ ਮਾਰੋ ਖੁੱਲ ਕੇ। ਸਮਾਂ ਸੁਣੋ, 5 ਮਿੰਟ 16 ਸਕਿੰਟ 0 ਪੁਆਇੰਟ ਬਈ। 5 16 0 ਦੇ ਨਾਲ ਹਲੇ ਤੱਕ ਚੱਲੀਆਂ ਜੋੜੀਆਂ ਚੋਂ ਪਹਿਲੇ ਨੰਬਰ ਤੇ ਮੂਸੇ ਤੇ ਮਿਰਜੇ ਦੀ ਜੋੜੀ ਚੱਲ ਕੇ ਹਟੀ ਆ।
ਮਿਰਜੇ ਦੀ ਜੋੜੀ।
ਹਰਜਿੰਦਰ ਸਿੰਘ ਸਰੀ, ਬਿੰਦਾ ਸਰੀ ਦੀ ਘਰ ਦੀ ਜੋਗ ਚੱਲੀ ਜਾਵੇ। ਹੋ ਜੋ ਪਿੱਛੇ ਨੂੰ ਬਈ। 1, 2, 3,
ਬਈ ਜੋਗਿੰਦਰ ਸਿੰਘ ਜੀ ਮਣਕੂ, ਉਹਨਾਂ ਵੱਲੋਂ 100 ਰੁਪਈਆ ਸਪੈਸ਼ਲ ਪ੍ਰਾਈਜ਼ ਇਹ ਜੋੜੀ ਲਈ ਆ ਗਿਆ, ਧੰਨਵਾਦ।
4, 5।
5,
ਆਸਾ ਸਿੰਘ, ਸਵਰਗਵਾਸੀ ਆਸਾ ਸਿੰਘ ਹਕੀਮਪੁਰ, ਜਗਵਿੰਦਰ ਸਿੰਘ ਜੀ USA,
6,
ਇਹ ਬਈ
ਉਹਨਾਂ ਵੱਲੋਂ ਵੀ 100 ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ।
7,
ਮਿਰਜੇ ਤੇ ਮੂਸੇ ਦੀ ਸਟਾਰ ਜੋੜੀ ਚੱਲਦੀ ਆ।
8, 9,
ਅਜੀਤ ਸਿੰਘ ਜੀ ਮੱਲੀ, ਅਜੀਤ ਸਿੰਘ ਜੀ ਮੱਲੀ
ਉੱਪਰਲੇ ਪਾਸੇ ਮਿਰਜ਼ਾ ਬੋਲਦ ਚੱਲਦਾ ਬਈ।
10,
ਲਗਭਗ ਸਾਰੇ ਹੀ ਮੇਲਿਆਂ ਦਾ ਜੇਤੂ ਬੋਲਦ।
ਟੈਗਰ ਭਾਜੀ, ਉਹਨਾਂ ਵੱਲੋਂ ਵੀ 100 ਰੁਪਈਆ ਆ ਗਿਆ, ਤਹਿ ਦਿਲੋਂ ਧੰਨਵਾਦ।
11,
ਸਵਰਗਵਾਸੀ ਮੋਹਨ ਸਿੰਘ ਜੀ ਜੈਲਦਾਰ ਦੇ ਪਰਿਵਾਰ ਵੱਲੋਂ ਵੀ 100 ਰੁਪਈਆ ਆ ਗਿਆ, ਤਹਿ ਦਿਲੋਂ ਧੰਨਵਾਦ।
12,
ਅੰਮ੍ਰਿਤਪਾਲ ਸਿੰਘ ਜੀ ਜੌਲ ਇੰਗਲੈਂਡ ਵਾਸੀ, ਇਹਨਾਂ ਵੱਲੋਂ ਵੀ 100 ਰੁਪਈਆ ਆ ਗਿਆ, ਤਹਿ ਦਿਲੋਂ ਧੰਨਵਾਦ।
13, 14,
14 ਤੋਂ ਇੱਕ ਕਰਮ ਉੱਪਰ ਵੀ 1 ਮਿੰਟ ਦੇ।
15,
ਇਹ ਜੋਗ ਹਰਜਿੰਦਰ ਸਿੰਘ ਸਰੀ ਹਿੰਦੇ ਸਰੀ ਦੀ ਚੱਲਦੀ ਆ ਜੀ,
ਰਾਜਵੀਰ ਸਿੰਘ ਜੀ ਦਾਦੂਵਾਲ ਅਮਰੀਕਾ
16,
ਉਹਨਾਂ ਵੱਲੋਂ ਵੀ 100 ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਧੰਨਵਾਦ।
ਬਿੰਦੇ ਸਰੀ ਦੀ।
17,
ਸੁਖਵਿੰਦਰ ਸਿੰਘ ਕਾਨਾ ਢੇਸੀਆਂ ਕਾਵਾ ਇਸ ਯੋਗ ਦਾ।
ਅਵਤਾਰ ਸਿੰਘ ਜੀ ਤਾਰੀ ਕੈਨੇਡਾ ਨਿਵਾਸੀ, ਸੁਪੁੱਤਰ ਭਗਮਲ ਸਿੰਘ, ਇਹਨਾਂ ਵੱਲੋਂ ਵੀ 100 ਰੁਪਈਆ ਕੁਲਵਿੰਦਰ ਭਾਜੀ ਰਾਹੀਂ ਆ ਗਿਆ, ਤਹਿ ਦਿਲੋਂ
18, 19,
ਖਿਆਲ ਨਾਲ, ਖਿਆਲ ਨਾਲ,
ਧੰਨਵਾਦ।
20,
ਪਿਆਰ ਦੇ ਨਾਲ ਹੀ ਮੇਰਾ ਵੀਰ ਬਈ। ਉਹ ਬਹਿ ਜਾ ਮੇਰਾ ਵੀਰ, ਨਾ ਹਿਲਜੁਲ ਕਰੋ, ਨਾ ਘੁੰਮੋ ਇੱਧਰ ਉੱਧਰ ਬਈ।
21,
ਵਧੀਆ ਜੋੜੀ ਬੈਠ ਕੇ ਦੇਖੋ।
ਤਲਵਿੰਦਰ ਸਿੰਘ ਜੀ ਮੱਲੀ ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਵੀ 100 ਰੁਪਈਆ ਆ ਗਿਆ, ਤਹਿ ਦਿਲੋਂ ਧੰਨਵਾਦ।
22, 23,
ਬਈ ਜਗਪਾਲ ਬੰਗੜ, ਉਹਨਾਂ ਵੱਲੋਂ ਵੀ 100 ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ।
24, 25,
ਬਖਤਾਵਰ ਸਿੰਘ ਸੋਹਲ ਕੈਨੇਡਾ ਨਿਵਾਸੀ ਤੇ ਰਾਜਵੰਸ਼ ਸਿੰਘ ਸੋਹਲ ਇੰਗਲੈਂਡ ਵਾਸੀ, ਇਹਨਾਂ ਵੱਲੋਂ ਵੀ 100-100 ਰੁਪਈਆ ਆ ਗਿਆ, ਤਹਿ ਦਿਲੋਂ ਧੰਨਵਾਦ।
26, 27,
ਅਜੀਤ ਸਿੰਘ ਜੀ ਸਾਬਕਾ ਸਰਪੰਚ
28,
27.5 ਗੇੜੇ ਬਈ 2 ਮਿੰਟਾਂ ਦੇ।
ਜਗਤਪੁਰ ਜੱਟਾਂ ਸਰਾਂ, ਉਹਨਾਂ ਵੱਲੋਂ 500 ਰੁਪਈਆ ਆ ਗਿਆ, ਤਹਿ ਦਿਲੋਂ ਧੰਨਵਾਦ।
29,
ਵਾਹ ਬਈ ਜਸਵੰਤ ਸਿੰਘ ਜੌਲ ਦੇ ਪੋਤੇ, ਜਸਵੰਤ ਸਿੰਘ ਜੀ ਸੋਹਲ ਦੇ ਪੋਤੇ, ਦੋ ਪੋਤੇ ਜਿਹੜੇ, ਉਹਨਾਂ ਵੱਲੋਂ ਵੀ 100 ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਧੰਨਵਾਦ।
30, 31, 32,
ਖਿਆਲ ਨਾਲ ਬਈ, ਖਿਆਲ ਨਾਲ, ਪਿਆਰ ਦੇ ਨਾਲ ਬਹੁਤ ਵਧੀਆ ਚੱਲਦੀ ਜੋੜੀ
33,
ਮੂਸੇ ਤੇ ਮਿਰਜੇ ਦੀ।
ਖਿਆਲ ਨਾਲ।
34,
ਜੋਬਨ ਮੱਲੀ, ਸੈਂਡੀ ਮੱਲੀ ਤੇ ਗੁਰਕੀਰਤ ਸਿੰਘ ਮੱਲੀ, ਹਨਾ, ਤੇ ਰਾਜਵੀਰ ਸਿੰਘ ਜੀ ਦਾਦੂਵਾਲ ਅਮਰੀਕਾ
35,
ਪਿਆਰ ਨਾਲ, ਪਿਆਰ ਨਾਲ ਮੇਰਾ ਵੀ ਖਿਆਲ ਰੱਖ ਕੇ ਬਈ।
ਨਿਵਾਸੀ, ਇਹਨਾਂ ਵੱਲੋਂ 500 ਰੁਪਏ ਸਪੈਸ਼ਲ ਪ੍ਰਾਈਜ਼ ਆਇਆ, ਤਹਿ ਦਿਲੋਂ ਧੰਨਵਾਦ।
36, 37, 38,
ਬਈ ਬੜੀ ਖੁਸ਼ੀ ਦੀ ਗੱਲ ਆ, ਮੂਸੇ ਤੇ ਮਿਰਜੇ ਦੀ ਜੋੜੀ ਤੁਹਾਡੇ ਸਾਹਮਣੇ ਜੌਹਰ ਦਿਖਾ ਰਹੀ ਆ।
39, 40,
ਇਹ ਤਕਰੀਬਨ ਤਕਰੀਬਨ ਪਹਿਲੇ ਨੰਬਰਾਂ ਦੇ ਵਿੱਚ ਹੀ ਆਉਂਦੀ ਆ ਜੋ ਹਰ ਮੇਲੇ ਤੇ।
41,
40.5 ਗੇੜੇ ਬਈ 3 ਮਿੰਟਾਂ ਦੇ।
ਸੋ ਇਸ ਮੇਲੇ ਦੇ ਵਿੱਚ
42,
ਬਹੁਤ ਵਧੀਆ ਚੱਲਦੀ ਪਈ ਜੋੜੀ।
ਵੀ ਵਧੀਆ ਪ੍ਰਦਰਸ਼ਨ ਦਿਖਾ ਰਹੀ ਆ, ਬਹੁਤ ਵਧੀਆ ਪ੍ਰਦਰਸ਼ਨ ਦਿਖਾ ਰਹੀ।
43,
ਨਾ ਬਈ ਨਾ, ਬਾਹਰੋਂ ਨਾ ਰੌਲਾ ਪਾਓ।
ਗੁਰਤੇਜ ਸਿੰਘ ਜੀ ਸੋਹਲ, ਇਹਨਾਂ ਵੱਲੋਂ ਵੀ 100 ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਧੰਨਵਾਦ ਜੀ।
44, 45,
ਬਈ ਜਤਿੰਦਰ ਪੌੜ ਜੀ ਇੰਗਲੈਂਡ ਵਾਸੀ, ਇਹਨਾਂ ਵੱਲੋਂ ਵੀ 100
ਬਸ ਬਈ ਬਸ, ਖਿਆਲ ਨਾਲ, ਪਿਆਰ ਦੇ ਨਾਲੇ
46,
ਰੁਪਈਆ ਆ ਗਿਆ, ਤਹਿ ਦਿਲੋਂ ਧੰਨਵਾਦ।
ਬਈ।
ਛੇਤਰੇ ਦਾ।
47,
ਹਾਂਜੀ, ਜਤਿੰਦਰ ਪਾਲ ਸਿੰਘ ਜੀ ਛੇਤਰਾ, ਇਹਨਾਂ ਵੱਲੋਂ ਵੀ 100
ਬਹਿ ਕੇ ਮੇਰਾ ਵੀਰ ਬਹਿ ਜਾ।
48,
ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਛੇਤਰਾ ਡਰਾਈਵਿੰਗ ਸਕੂਲ।
49,
ਜਸਵਿੰਦਰ ਸਿੰਘ ਜੀ ਸੋਹਲ ਨੰਬਰਦਾਰ ਸਾਹਿਬ, ਜਿਹੜੇ ਕਿ ਸਵੇਰ ਤੋਂ ਸਟੇਜ ਦੀ ਸੇਵਾ ਨਿਭਾ ਰਹੇ ਆ, ਉਹਨਾਂ ਵੱਲੋਂ ਵੀ 100 ਰੁਪਈਆ ਆ ਗਿਆ, ਤਹਿ ਦਿਲੋਂ ਧੰਨਵਾਦ।
50, 51,
ਤੇਜੀ ਮੱਲੀ, ਇਹਨਾਂ ਵੱਲੋਂ ਵੀ 100 ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ।
52,
ਪਿਆਰ ਨਾਲ, ਪਿਆਰ ਨਾਲ ਬਈ ਮੇਰਾ ਵੀਰ।
53,
ਸਵਰਗਵਾਸੀ ਜੋਗਿੰਦਰ ਸਿੰਘ ਜੀ ਜੌਹਲ, ਇਹਨਾਂ ਦੇ ਪਰਿਵਾਰ ਵੱਲੋਂ ਵੀ 100 ਰੁਪਈਆ
54,
3:45 ਗੇੜੇ, 4 ਮਿੰਟ ਬਈ।
ਸਪੈਸ਼ਲ ਪ੍ਰਾਈਜ਼ ਆ ਗਿਆ।
55,
ਇਹਨਾਂ ਦੇ ਮਗਰ ਹਰਮਨ ਰਹੀਮਪੁਰ
ਸਵਰਗਵਾਸੀ ਸੁਰਿੰਦਰ ਸਿੰਘ ਜੀ ਜੌਹਲ, ਉਹਨਾਂ ਦੇ
56,
ਜੋਗ ਆਪਣੀ ਤਿਆਰ ਰੱਖੋ।
ਪਰਿਵਾਰ ਵੱਲੋਂ ਵੀ 100 ਰੁਪਈਆ ਆ ਗਿਆ, ਧੰਨਵਾਦ।
ਹਰਮਨ ਰਹੀਮਪੁਰ ਜੋਗ ਲਾ ਕੇ ਕਰ ਲਓ ਬਈ।
ਬਈ ਹਰਪ੍ਰੀਤ ਸਿੰਘ ਜੀ ਸੋਹਲ
57,
53 ਨੰਬਰ ਹਰਮਨ ਰਹੀਮਪੁਰ ਜੋਗ ਲਾ ਕੇ ਕਰ ਲਓ।
ਅਮਰੀਕਾ ਨਿਵਾਸੀ ਸੁਪੁੱਤਰ ਜਸਵਿੰਦਰ ਸਿੰਘ ਜੀ ਖੜਕੂ ਭਾਜੀ,
58,
ਨਾ ਬਈ ਨਾ, ਬਾਹਰੋਂ ਨਾ ਸਾਰੇ ਬੋਲੋ।
ਉਹਨਾਂ ਵੱਲੋਂ ਵੀ 100 ਰੁਪਈਆ ਆ ਗਿਆ, ਤਹਿ ਦਿਲੋਂ ਧੰਨਵਾਦ।
59, 60,
ਬਈ ਗੁਰਵੀਰ ਸਿੰਘ ਜੀ ਸੋਹਲ ਇਟਲੀ ਨਿਵਾਸੀ
61,
ਖਿਆਲ ਨਾਲੇ ਬਈ, ਖਿਆਲ ਨਾਲ,
ਸੁਪੁੱਤਰ ਸੁਖਰਾਜ ਸਿੰਘ ਸੋਹਲ, ਇਹਨਾਂ ਵੱਲੋਂ ਵੀ 100 ਰੁਪਈਆ ਆ ਗਿਆ।
62,
ਖਿਆਲ ਨਾਲ ਬਈ, ਆਉਂਦਾ ਖਿਆਲ ਰੱਖ ਕੇ
ਮੱਖਣ ਸਿੰਘ ਜੀ ਮੱਲੀ, ਉਹਨਾਂ ਵੱਲੋਂ ਵੀ 100 ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ ਜੀ।
63, 64, 65,
ਬਹਿ ਕੇ
66,
ਵਾਹ ਜੀ ਵਾਹ।
ਖਿਆਲ ਨਾਲ ਹੀ, ਖਿਆਲ ਨਾਲ।
ਸ਼ਿਵਦੇਵ ਸਿੰਘ ਜੀ ਮੱਲੀ ਅਮਰੀਕਾ ਨਿਵਾਸੀ, ਉਹਨਾਂ ਵੱਲੋਂ ਵੀ 100 ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ।
67, 68,
ਬਹਾਦਰ ਸਿੰਘ ਜੀ ਮੱਲੀ ਇੰਗਲੈਂਡ ਨਿਵਾਸੀ, ਉਹਨਾਂ ਵੱਲੋਂ ਵੀ 100 ਰੁਪਈਆ ਸਪੈਸ਼ਲ ਪ੍ਰਾਈਜ਼
69। ਲਾਸਟ ਗੇੜਾ ਜੀ।
ਤਲਵਿੰਦਰ ਸਿੰਘ ਜੀ ਪ੍ਰਧਾਨ ਸਾਹਿਬ ਵੱਲੋਂ ਆ ਗਿਆ, ਤਹਿ ਦਿਲੋਂ ਧੰਨਵਾਦ।
70।
ਬਹੁਤ ਵਧੀਆ ਜੋਗ ਚੱਲੀ ਆ ਬਈ, ਤੇ ਤਾੜੀਆਂ ਇੱਕ ਵਾਰ ਦੁਬਾਰਾ ਮਾਰੋ ਖੁੱਲ ਕੇ। ਸਮਾਂ ਸੁਣੋ, 5 ਮਿੰਟ 16 ਸਕਿੰਟ 0 ਪੁਆਇੰਟ ਬਈ। 5:16.0 ਦੇ ਨਾਲ ਹਲੇ ਤੱਕ ਚੱਲੀਆਂ ਜੋੜੀਆਂ ਚੋਂ ਪਹਿਲੇ ਨੰਬਰ ਤੇ ਮੂਸੇ ਤੇ ਮਿਰਜੇ ਦੀ ਜੋੜੀ ਚੱਲ ਕੇ ਹਟੀ ਆ।
ਮਿਰਜੇ ਦੀ ਜੋੜੀ।
ਹਰਜਿੰਦਰ ਸਿੰਘ ਸਰੀਂਹ, ਬਿੰਦਾ ਸਰੀਂਹ ਦੀ ਘਰ ਦੀ ਜੋਗ ਚੱਲੀ ਜਾਵੇ। 5:16.0 ਦੇ ਨਾਲ ਸਮਾਂ ਲੱਗਿਆ ਵੀ ਹਲੇ ਤੱਕਰ ਚੱਲੀਆਂ ਜੋਗਾਂ ਚੋਂ ਪਹਿਲੇ ਨੰਬਰ ਤੇ ਜੋਗ ਰਹੀ ਹੈ ਹਰਜਿੰਦਰ ਸਿੰਘ ਸਰੀਂਹ, ਬਿੰਦਾ ਸਰੀਂਹ, ਗੇਲੇ ਸਰੀਂਹ ਦੀ ਜੋਗ ਨੇ 5:16.0 ਦੇ ਨਾਲ ਸਮਾਂ ਲਾਇਆ ਜੀ।
ਵਾਹ ਜੀ ਵਾਹ ਜੀ ਵਾਹ, ਵਾਹ ਜੀ। ਬਈ ਮੈਂ ਬੇਨਤੀ ਕਰਾਂ ਹਰਜਿੰਦਰ ਸਿੰਘ ਜੀ ਸਰੀਂਹ ਆਪ ਆਵੇ ਸਟੇਜ ਤੇ, ਕਿਉਂਕਿ ਜਿਹੜਾ ਵੀ ਸਪੈਸ਼ਲ ਪ੍ਰਾਈਜ਼ ਆਇਆ ਤੇ ਨਾਲ ਨਾਲ ਸਾਰੀ ਸੰਗਤ ਦਾ ਵੀ ਧੰਨਵਾਦ ਕਰੋ। ਆਜੋ ਜੀ ਉੱਪਰ ਹਰਜਿੰਦਰ ਸਿੰਘ ਜੀ ਸਰੀਂਹ।
ਆਜੋ ਪਹਿਲੇ ਨੰਬਰ ਵਾਲੇ ਵੀ ਹਰਜਿੰਦਰ ਸਿੰਘ ਸਰੀਂਹ 5:16.0 ਨਾਲ।
ਵਾਹ ਜੀ ਵਾਹ। ਬਈ ਪਹਿਲੇ ਨੰਬਰ ਤੇ ਜਿਹੜੀ ਜੋੜੀ ਆਈ ਆ ਉਹਨਾਂ ਨੂੰ ਸੰਤੋਖ ਸਿੰਘ ਜੀ ਢੇਸੀ ਅਮਰੀਕਾ ਨਿਵਾਸੀ ਦੇ ਪਰਿਵਾਰ ਵੱਲੋਂ ਇੱਕ ਮੋਟਰਸਾਈਕਲ, ਇੱਕ ਬੋਰੀ ਬੜੇਮਿਆਂ ਦੀ, ਨਗਦ 15,000 ਰੁਪਈਆ ਤੇ ਇੱਕ ਪੀਪਾ ਦੇਸੀ ਘਿਓ ਤੇ ਸ਼ੀਲਡ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ।